SNews 21 ਦੇਖ ਰਹੇ ਸਮੂਹ ਦਰਸ਼ਕਾਂ ਦਾ ਹਾਰਦਿਕ ਸਵਾਗਤ। ਅੱਜ ਬੜੇ ਦਿਨਾਂ ਬਾਅਦ patti ਸ਼ਹਿਰ ਦੇ ਵਿੱਚ ਜਿਹੜਾ ਆ ਕਿ ਮੌਸਮ ਠੰਡਾ ਹੋਇਆ ਹੈ, ਇਸ ਬਾਰੇ ਗੱਲਬਾਤ ਕਰਾਂਗੇ ਰਾਜਾ ਜੀ ਨਾਲ। ਹਾਂਜੀ ਰਾਜਾ ਜੀ, ਕੀ ਕਹਿਣਾ ਚਾਹੋਗੇ?
ਨਮਸਕਾਰ ਜੀ, ਜੈ ਮਾਤਾ ਦੀ, ਸਤਿ ਸ੍ਰੀ ਅਕਾਲ ਸਭ ਨੂੰ। ਬੜੀ ਖੁਸ਼ੀ ਹੋਈ ਭਾਈ, ਦੇਖੋ ਜੀ, ਇੰਨੀ ਗਰਮੀ, ਅੱਤ ਦੀ ਗਰਮੀ, ਤਪਦੀ ਗਰਮੀ ਪੈ ਰਹੀ ਸੀ, ਮੌਸਮ ਠੰਡਾ ਹੋਇਆ ਵਾ, ਰਾਹਤ ਮਿਲੀ ਹੈ ਇਨਸਾਨਾਂ ਨੂੰ, ਜੀਵ ਜੰਤੂਆਂ ਨੂੰ, ਕੁਦਰਤ ਤੋਂ ਹਰ ਕਿਸੇ ਨੂੰ ਰਾਹਤ ਮਿਲੀ ਹੈ ਕਿ ਚਲੋ ਅੱਛਾ ਮੌਸਮ ਹੈ, ਠੰਡੀਆਂ ਹਵਾਵਾਂ ਚੱਲਣ ਦੀਆਂ, ਥੋੜ੍ਹੀ ਨਾਲ ਡਸਟ ਆ ਰਹੀ ਹੈ, ਚਲੋ ਉਹਦੇ ਨਾਲ ਥੋੜ੍ਹੀ ਮੁਸ਼ਕਲ ਹੋ ਰਹੀ ਹੈ, ਪਰ ਕੁੱਲ ਮਿਲਾ ਕੇ ਮੌਸਮ ਦੇ ਵਿੱਚ ਰਾਹਤ ਮਿਲੀ ਹੈ। ਨਹੀਂ ਤਾਂ ਇਹਲੇ ਤੱਕ ਬੰਦੇ ਕੋਈ ਏਸੀ ਲਾ ਕੇ ਬੈਠਾ, ਕੋਈ ਪੱਖੇ ਲਾ ਕੇ ਬੈਠਾ, ਕੋਈ ਫਰਾਟੇ ਲਾ ਕੇ ਬੈਠਾ, ਕੋਈ ਨਹਾਉਣ ਦਾ ਜਾ ਕੇ, ਪਰ ਬਹੁਤ ਵਧੀਆ ਮੌਸਮ ਹੋ ਗਿਆ, ਅੱਛੀ ਗੱਲ ਹੈ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਸ ਤਰ੍ਹਾਂ ਕਿ?
ਸੰਦੇਸ਼ ਇਹੋ ਹੀ ਆ ਜੀ, ਦੇਖੋ ਜੇ ਤੇ ਆਪਣਾ ਆਪ ਬਚਾਉਣਾ ਜੇ, ਆਪਣਾ ਭਵਿੱਖ ਬਚਾਉਣਾ ਜੇ, ਵਾਤਾਵਰਨ ਬਚਾਉਣੀ, ਕੁਦਰਤ ਬਚਾਉਣੀ ਹੈ। ਕੁਦਰਤ ਦੀਆਂ ਸਾਨੂੰ ਬਹੁਤ ਸਾਰੀਆਂ ਨੇਮਤਾਂ ਨੇ, ਦਾਤਾਂ ਨੇ ਸਾਨੂੰ। ਠੀਕ ਹੈ, ਮਹਾਰਾਜ ਨੇ ਕਿਰਪਾ ਕੀਤੀ, ਹਰ ਕੋਈ ਏਸੀ ਲਵਾਵੇ, ਮਾੜਾ ਲਵਾਵੇ, ਤਗੜਾ ਲਵਾਵੇ, ਸਭ ਕੁਝ ਲਵਾਓ, ਪਰ ਭਾਈ ਉਹਨੇ ਏਸੀਆਂ ਤੋਂ ਪਹਿਲਾਂ ਦਰਖਤ ਜ਼ਰੂਰ ਲਗਾਓ।
ਦਰਖਤ ਜ਼ਰੂਰ ਲਗਾਓ।
ਵਾਤਾਵਰਨ ਹਰਿਆ ਭਰਿਆ ਰੱਖੋ, ਤਾਂ ਕਿ ਇਹ ਦਰਖਤ ਲਗਾਵਾਂਗੇ, ਆਕਸੀਜਨ ਮਿਲੇਗੀ, ਫਿਰ ਹੀ ਸਾਹ ਚੱਲਣਗੇ, ਨਹੀਂ ਤਾਂ ਬੜੀ ਮੁਸ਼ਕਲ ਹੋ ਜਾਏਗੀ। ਆਉਣ ਵਾਲਾ ਭਵਿੱਖ ਅਸੀਂ ਆਪਣਾ ਨਹੀਂ ਬਚਾ ਸਕਦੇ, ਨਾ ਹਵਾ ਬਚਾ ਸਕਦੇ, ਨਾ ਪਾਣੀ ਬਚਾ ਸਕਦੇ, ਕੋਈ ਚੀਜ਼ ਆਪਾਂ ਨਹੀਂ ਬਚਾ ਸਕਦੇ ਆਪਣੇ ਭਵਿੱਖ ਆਉਣ ਵਾਲੀ ਪੀੜ੍ਹੀ ਵਾਸਤੇ। ਇਸ ਕਰਕੇ ਵੱਧ ਤੋਂ ਵੱਧ ਦਰਖਤ ਲਗਾਓ, ਮੌਸਮ ਹਰਿਆ ਭਰਿਆ ਰੱਖੋ, ਹਰਿਆਲੀ ਬਣਾਓ।
ਹਰਿਆਲੀ ਬਣਾਓ।
ਸਮੂਹ ਦਰਸ਼ਕਾਂ ਦਾ ਧੰਨਵਾਦ।